ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੋਰੀਆ ਦੀ ਡਾਊਨਟਾਊਨ ਬਹੁਤ ਹੀ ਸ਼ਾਨਦਾਰ ਮਾਰਕੀਟ, ਜਿਸ ਦੇ ਵਿੱਚੋਂ ਅਸੀਂ ਹਰ ਪ੍ਰਕਾਰ ਦੀ ਚੀਜ਼ ਬਹੁਤ ਸਸਤੇ ਰੇਟਾਂ 'ਤੇ ਖਰੀਦ ਸਕਦੇ ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼, ਤੰਦਰੁਸਤ, ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਚੜ੍ਹਦੀ ਕਲਾ 'ਚ ਹਾਂ ਜੀ। ਤੇ ਅੱਜ ਜਾ ਰਹੇ ਹਾਂ ਜੀ ਅਸੀਂ ਕੋਰੀਆ ਦੀ ਬਹੁਤ ਹੀ ਸ਼ਾਨਦਾਰ ਇੱਕ ਮਾਰਕੀਟ ਆ, ਜੋ ਜਿਸ ਨੂੰ ਆਪਾਂ ਡਾਊਨਟਾਊਨ ਕਹਿੰਦੇ ਆ। ਜ਼ਮੀਨ ਦੇ ਹੇਠਾਂ ਉਹ ਮਾਰਕੀਟ ਆ, ਬਹੁਤ ਹੀ ਲੰਬੀ, ਖਤਮ ਨਹੀਂ ਹੁੰਦੀ, ਇੰਨੀ ਵੱਡੀ ਮਾਰਕੀਟ ਬਣੀ ਹੋਈ ਆ ਜੀ। ਤੇ ਉੱਪਰ ਰੋਡ ਚੱਲ ਰਿਹਾ ਆ, ਸੜਕਾਂ ਬਣੀਆਂ ਹੋਈਆਂ ਤੇ ਹੇਠਾਂ ਮਾਰਕੀਟ ਆ। ਅਸੀਂ ਬੈਠ ਗਏ ਜੀ ਟੈਕਸੀ ਦੇ ਵਿੱਚ ਕਿ ਟੈਕਸੀ ਦੇ ਵਿੱਚ ਬੈਠ ਕੇ ਅੱਗੇ ਆਪਾਂ ਜਾਵਾਂਗੇ ਉਸ ਮਾਰਕੀਟ ਵਿੱਚ। ਪਹਿਲਾਂ ਅਸੀਂ ਹੋਰ ਮਾਰਕੀਟ ਵਿੱਚ ਜਾਵਾਂਗੇ, ਉਸ ਤੋਂ ਬਾਅਦ ਅਸੀਂ ਡਾਊਨਟਾਊਨ ਮਾਰਕੀਟ ਜਾਵਾਂਗੇ। ਤੇ ਜੀ ਜਿਹੜੀ ਕੋਰੀਆ ਦੇ ਬਾਜ਼ਾਰ ਆ, ਮੋਲ ਆ, ਮਾਰਕੀਟ ਆ ਤੇ ਜੋ ਵੀ ਕੋਰੀਆ ਦੇ ਵਿੱਚ ਜਿਸ ਤਰ੍ਹਾਂ ਦੀਆਂ ਵੀ ਮਾਰਕੀਟ ਹੁੰਦੀਆਂ, ਬਹੁਤ ਹੀ ਸ਼ਾਨਦਾਰ, ਇੱਕ ਕਿਸਮ ਦਾ ਇਹ ਸਵਰਗ ਆ ਦੁਨੀਆ ਦਾ। ਤੇ ਇੱਥੇ ਕੋਈ ਵੀ ਕਿਸੇ ਵੀ ਕਿਸਮ ਦਾ ਜਦੋਂ ਵੀ ਮਰਜ਼ੀ ਜਾਓ, ਕੋਈ ਵੀ ਡਰ ਨਹੀਂ ਤੇ ਆਪਾਂ ਕੋਈ ਵੀ ਚੀਜ਼ ਖਰੀਦ ਸਕਦੇ ਹਾਂ। ਹਰ ਪ੍ਰਕਾਰ ਦੀਆਂ ਚੀਜ਼ਾਂ ਆਪਾਂ ਜੋ ਵੀ ਸਾਨੂੰ ਚਾਹੀਦਾ ਆ, ਅਸੀਂ ਛੁੱਟੀ ਵਾਲੇ ਦਿਨ ਜਾ ਕੇ ਲੈ ਸਕਦੇ ਹਾਂ। ਗਰੀਨ ਲਾਈਟ ਹੋਈ ਹੁਣ ਤੇ ਆਪਾਂ ਸੜਕ ਪਾਰ ਕੀਤੀ ਜੀ। ਸੜਕ ਪਾਰ ਕਰਕੇ ਅੱਗੇ ਇੱਕ ਰੋਡ ਦੇ ਉੱਤੇ ਹੀ ਮਾਰਕੀਟ ਸੀ, ਸਾਨੂੰ ਉਹ ਵੀ ਮਾਰਕੀਟ ਸੋਹਣੀ ਲੱਗੀ। ਅਸੀਂ ਕਿਹਾ ਚਲੋ ਇਹ ਵੀ ਦੇਖ ਲੈਂਦੇ ਹਾਂ, ਘੁੰਮ ਲੈਂਦੇ ਹਾਂ। ਤੇ ਜੀ ਪ੍ਰਦੀਪ ਵੀ ਨਾਲ ਸੀ ਤੇ ਅਸੀਂ ਵੀ ਸੀ, ਤੇ ਥੋੜ੍ਹਾ ਜਿਹਾ ਅਸੀਂ ਇਸ ਮਾਰਕੀਟ ਵਿੱਚ ਵੀ ਵਿਜ਼ਿਟ ਕੀਤਾ ਤੇ ਕੁਛ ਮਾਰਕੀਟ ਦੇ ਵਿੱਚ ਪਜਾਮੇ, ਲੈਗੀਜ਼ ਤੇ ਕੈਪਰੀਜ਼ ਵਗੈਰਾ ਲੱਗੀਆਂ ਹੋਈਆਂ ਸੀ ਤੇ ਜੋ ਵੀ ਪਸੰਦ ਆਈਆਂ ਪ੍ਰਦੀਪ ਨੇ ਖਰੀਦੀਆਂ ਲਈਆਂ, ਇਹਨੂੰ ਬਹੁਤ ਪਸੰਦ ਆਈਆਂ, ਕਿਉਂਕਿ ਅੱਗੇ ਗਰਮੀ ਆ ਰਹੀ ਹੈ ਤੇ ਗਰਮੀ ਦੇ ਵਿੱਚ ਹਲਕੇ ਫੁਲਕੇ ਕੱਪੜੇ ਬਹੁਤ ਹੀ ਸੋਹਣੇ ਲੱਗਦੇ ਆ ਪਾਉਣ ਵਾਸਤੇ। ਤੇ ਦੇਖੋ ਜੀ, ਹਰ ਪ੍ਰਕਾਰ ਦਾ ਮੇਕਅਪ ਦਾ ਸਮਾਨ ਹੋਰ ਵੀ। ਇਹ ਅਸੀਂ ਆ ਗਏ ਹੁਣ ਕੋਰੀਆ ਦੀ ਡਾਊਨ ਟਾਊਨ ਮਾਰਕੀਟ ਦੇ ਵਿੱਚ, ਕਿਉਂਕਿ ਸਾਨੂੰ ਇਹ ਮਾਰਕੀਟ ਬੜੀ ਮੁਸ਼ਕਲ ਨਾਲ ਲੱਭੀ। ਤੇ ਇੱਥੋਂ ਅਸੀਂ ਜੈਂਟਸ, ਲੇਡੀਜ਼ ਹਰ ਪ੍ਰਕਾਰ ਦਾ ਕੱਪੜਾ, ਹਰ ਪ੍ਰਕਾਰ ਦੇ ਲਗੇਜ ਵਗੈਰਾ ਆਪਾਂ ਖਰੀਦ ਸਕਦੇ ਹਾਂ। ਜੂਲਰੀ ਵੀ ਆ ਤੇ ਪਰਸ, ਕੱਪੜੇ, ਜੋ ਵੀ ਚੀਜ਼ ਸਾਨੂੰ ਚਾਹੀਦੀ ਹੈ, ਸਰਦੀਆਂ ਵਾਲੇ, ਗਰਮੀਆਂ ਵਾਲੇ ਤੇ ਮੇਕਅਪ ਦਾ ਸਮਾਨ ਬਹੁਤ ਹੀ ਸੋਹਣਾ। ਮੈਂ ਕੁਛ ਇੱਥੋਂ ਮੇਕਅਪ ਦਾ ਸਮਾਨ ਲਿਆ ਤੇ ਬਾਕੀ ਜੀ ਇਹ ਦੇਖੋ ਮਨਿਆਰੀ ਦਾ ਜੋ ਸਮਾਨ ਹੁੰਦਾ ਉਹ ਲਿਆ। ਇੱਥੇ ਵੀ ਬਹੁਤ ਸੋਹਣੇ ਪਜਾਮੇ ਵਗੈਰਾ, ਗਰਮੀਆਂ 'ਚ ਪਾਉਣ ਵਾਲੇ ਕੱਪੜੇ। ਤੇ ਆਹ ਦੇਖੋ ਜੀ, ਤੇ ਇੱਕ ਦੋ ਤਿੰਨ ਮਾਰਕੀਟਸ ਦੇ ਵਿੱਚੋਂ ਲਿਆ। ਇਹ ਜੀ ਸਾਨੂੰ ਸਾਡੇ ਫਰੈਂਡ ਮਿਲ ਗਏ, ਇੱਕ ਸੀ ਨਾਈਜੀਰੀਆ ਤੋਂ ਤੇ ਇੱਕ ਸੀ ਫਿਲੀਪੀਨ ਤੋਂ। ਕਾਫੀ ਸਮੇਂ ਤੋਂ ਅਸੀਂ ਮਾ ਦੁਕਾਨ ਵਿੱਚ ਖੜ੍ਹੇ ਸੀ ਤੇ ਇਹ ਸਾਡੀ ਵੇਟ ਕਰ ਰਹੇ ਸੀ।
ਸੋ ਜੀ ਵੇਟ ਕਰ ਰਹੇ ਸੀ ਅਤੇ ਸਾਨੂੰ ਨਹੀਂ ਪਤਾ ਸਾਡੀ ਵੇਟ ਕਰ ਰਹੇ ਸੀ, ਪਰ ਸਾਨੂੰ ਜਦੋਂ ਆਪਾਂ ਪਤਾ ਲੱਗਾ, ਆਪਾਂ ਇਹਨਾਂ ਨੂੰ ਮਿਲੇ ਅਤੇ ਬਹੁਤ ਹੀ ਵਧੀਆ ਇਹਨਾਂ ਨੇ ਪਿਆਰ ਨਾਲ ਗੱਲਬਾਤ ਕੀਤੀ, ਬੜੇ ਖੁਸ਼ ਹੋਏ, ਕਹਿੰਦੇ ਅਸੀਂ ਤੁਹਾਡੀ ਵੇਟ ਕਰ ਰਹੇ ਸੀ। ਸੋ ਜੀ ਇਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਅੱਗੇ ਅਸੀਂ ਆ ਗਏ, ਅੱਗੇ ਆ ਕੇ ਅਸੀਂ ਹੋਰ ਵੀ ਚੀਜ਼ਾਂ ਖਰੀਦੀਆਂ, ਜਿਹੜੀ ਜਿਹੜੀ ਚੀਜ਼ ਸੋਹਣੀ ਲੱਗਦੀ ਸੀ, ਪਸੰਦ ਆਉਂਦੀ ਸੀ, ਟੀ ਸ਼ਰਟ ਵਗੈਰਾ ਅਤੇ ਇੱਥੋਂ ਲਈਆਂ। ਅੱਗੇ ਜੀ ਬਹੁਤ ਦੇਰ ਹੋ ਗਈ, ਅਸੀਂ ਥੋੜ੍ਹਾ ਅਸੀਂ ਵੀਡੀਓ ਘੱਟ ਬਣਾਈ ਕਿਉਂਕਿ ਅਸੀਂ ਬਹੁਤ ਥੱਕ ਚੁੱਕੇ ਸੀ, ਮਾਰਕੀਟ ਖਤਮ ਨਹੀਂ ਹੋ ਰਹੀ ਸੀ। ਅਤੇ ਪਰ ਸਾਨੂੰ ਪ੍ਰਦੀਪ ਦੇ ਪਾਪਾ ਨੇ ਬੜਾ ਜ਼ੋਰ ਲਾ ਕੇ ਸਾਨੂੰ ਕਹਿੰਦੇ ਕਿ ਨਹੀਂ ਤੁਸੀਂ ਚੱਲੋ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਕਿ ਕਿਉਂਕਿ ਜਦੋਂ ਅਸੀਂ ਬਾਹਰ ਨਿਕਲੇ ਤਾਂ ਖੂਬ ਹਨੇਰਾ ਹੋ ਚੁੱਕਿਆ ਸੀ। ਅਤੇ ਉਸ ਤੋਂ ਬਾਅਦ ਅਸੀਂ ਇਹ ਦੂਸਰੇ ਦਿਨ ਦਾ ਸੀਨ ਆ ਜੀ, ਦੂਸਰੇ ਦਿਨ ਦੀ ਵੀਡੀਓ ਆ। ਉਸ ਤੋਂ ਬਾਅਦ ਅਸੀਂ, ਸਾਨੂੰ ਨਹੀਂ ਪਤਾ ਅਸੀਂ ਕਿੱਥੋਂ ਐਂਟਰ ਹੋਏ ਸੀ ਮਾਰਕੀਟ ਦੇ ਵਿੱਚ ਜਿਹੜੀ ਡਾਊਨ ਟਾਊਨ ਸੀ, ਅਤੇ ਪਤਾ ਨਹੀਂ ਅਸੀਂ ਕਿੱਧਰੋਂ ਨਿਕਲੇ ਹਾਂ। ਅਸੀਂ ਲਿਫਟ ਰਾਹੀਂ ਉੱਪਰ ਨਿਕਲੇ ਹਾਂ, ਪਰ ਪੌੜੀਆਂ ਰਾਹੀਂ ਅਸੀਂ ਐਂਟਰ ਹੋਏ ਸੀ। ਉਸ ਤੋਂ ਬਾਅਦ ਜੀ ਅਸੀਂ ਅੱਗੇ ਆ ਗਏ, ਜਿਹੜੀ ਆਮ ਮਾਰਕੀਟ ਹੁੰਦੀ ਉੱਥੇ ਆ ਗਏ। ਉੱਥੋਂ ਵੀ ਅਸੀਂ ਕੁਛ ਸਮਾਨ, ਬੈਗਸ ਵਗੈਰਾ ਖਰੀਦਣੇ ਸੀ ਅਤੇ ਘੁੰਮ ਵੀ ਰਹੇ ਸੀ, ਸੋਹਣਾ ਵੀ ਲੱਗ ਰਿਹਾ ਸੀ। ਇੱਕ ਦੋ ਚੀਜ਼ਾਂ ਸੀ ਜਿਹੜੀਆਂ ਸਾਨੂੰ ਨਹੀਂ ਮਿਲ ਰਹੀਆਂ ਸੀ। ਸਪੈਸ਼ਲੀ ਮੈਨੂੰ ਡਰਾਈ ਫਿਸ਼ ਬਹੁਤ ਪਸੰਦ ਆ ਖਾਣ ਨਾਲ ਖਾਣ ਵਾਸਤੇ, ਕਿਉਂਕਿ ਆਪਾਂ ਫਿਲੀਪੀਨ 'ਚ ਵੀ ਬਹੁਤ ਖਾਂਦੇ ਹੁੰਦੇ ਸੀ। ਬਹੁਤ ਟੇਸਟੀ ਬਣਦੀ ਆ ਅਗਰ ਅਸੀਂ ਇਸ ਨੂੰ ਆਪਣੇ ਤਰੀਕੇ ਦੇ ਨਾਲ ਬਣਾਵਾਂਗੇ। ਬਣਾਉਣੀ ਆਉਣੀ ਹੋਣੀ ਚਾਹੀਦੀ ਆ, ਪਰ ਬਣਦੀ ਬਹੁਤ ਹੀ ਜ਼ਿਆਦਾ ਟੇਸਟੀ ਆ। ਚਾਵਲਾਂ ਦੇ ਨਾਲ ਬਹੁਤ ਹੀ ਜ਼ਿਆਦਾ ਪਸੰਦ ਕੀਤੀ ਜਾਂਦੀ ਆ ਅਤੇ ਹਰ ਕੋਈ ਬੰਦਾ ਖਾਂਦਾ, ਇੰਜੋਏ ਕਰਦਾ। ਇਹ ਜੀ ਹੈਗਾ sea food market. Sea food, ਹਰ ਤਰ੍ਹਾਂ ਦਾ ਫੂਡ ਮਿਲਦਾ ਇੱਥੋਂ, ਖਾਸ ਕਰਕੇ ਸੀ ਫੂਡ ਜੋ ਡਰਾਈ ਹੁੰਦਾ ਉਹ ਵੀ ਮਿਲਦਾ ਆ। ਅਤੇ ਆਹ ਦੇਖੋ ਇੱਥੇ ਚਿਕਨ, ਦੇਸੀ ਮੁਰਗਾ, ਹਰ ਤਰ੍ਹਾਂ ਦੀ ਚੀਜ਼ ਮਿਲ ਰਹੀ ਆ ਅਤੇ ਆਮ ਮੋਲਾਂ ਨਾਲੋਂ, ਜਿੱਥੇ ਆਪਾਂ ਮੋਲ ਜਾਂ ਮਾਰਟ ਦੇ ਵਿੱਚ ਜਾਂਦੇ ਹਾਂ, ਉਹਦੇ ਨਾਲੋਂ ਸਸਤਾ ਮਿਲਦਾ ਆ। ਫਿਰ ਸਾਨੂੰ ਲੱਗੀ ਭੁੱਖ। ਭੁੱਖ ਲੱਗਣ 'ਤੇ ਆਪਾਂ ਕੁਛ ਇੱਥੇ ਚੀਜ਼ਾਂ ਬਣ ਰਹੀਆਂ ਸੀਗੀਆਂ ਅਤੇ ਉਹ ਆਪਾਂ ਪੁੱਛ ਕੇ ਇਹਨਾਂ ਨੂੰ ਲਈਆਂ ਕਿ ਇਹ ਕਿਸ ਚੀਜ਼ ਦੀ ਬਣੀ ਹੋਈ ਆ ਜਾਂ ਇਹ ਕਿਸ ਚੀਜ਼ ਦੀ ਆ। ਅਤੇ ਇੱਕ ਸੀ ਫੂਡ ਆਉਂਦਾ ਸ਼ਰਿੰਪ, ਉਹਦੇ ਉਹਦਾ ਇੱਕ ਸਨੈਕਸ ਬਣਿਆ ਹੋਇਆ ਸੀ, ਉਹ ਲਿਆ। ਅਤੇ ਬਾਕੀ ਅਸੀਂ ਕੁਛ ਹੋਰ ਇੱਕ ਦੋ ਸਨੈਕਸ ਆ ਦੇਖੋ ਆਪਾਂ ਲਏ ਆ, ਬਹੁਤ ਹੀ ਟੇਸਟੀ ਬਣੇ ਹੋਏ ਸੀ, ਬਹੁਤ ਹੀ ਸਵਾਦ ਸੀ। ਅਤੇ ਅਸੀਂ ਬੈਠ ਕੇ, ਬੈਠਣ ਵਾਸਤੇ ਜਗ੍ਹਾ ਬਣੀ ਹੋਈ ਸੀ, ਬੈਠ ਬੈਠ ਕੇ ਖਾਧੇ, ਇੰਜੋਏ ਕੀਤਾ ਜੀ। ਦੇਖੋ ਜੀ, ਜਿਹੜੀ ਜਿਹੜੀ ਆਪਾਂ ਚੀਜ਼ ਇਹਨਾਂ ਨੂੰ ਦੱਸ ਰਹੇ ਹਾਂ, ਉਹ ਚੀਜ਼ ਸਾਨੂੰ ਦੇ ਰਹੇ ਆ। ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ, ਗਲਵਜ਼ ਵਗੈਰਾ ਪਾ ਕੇ ਹੱਥ ਨਾਲ ਟੱਚ ਨਹੀਂ ਕਰਦੇ। ਅਤੇ ਇਸ ਤਰ੍ਹਾਂ ਸਾਨੂੰ ਇਹਨਾਂ ਨੇ ਇਹ ਚੀਜ਼ਾਂ ਦਿੱਤੀਆਂ। ਗਰਮਾ ਗਰਮ ਇਹ ਬਣਾ ਰਹੇ ਸੀ ਅਤੇ ਗਰਮਾ ਗਰਮ ਲੋਕ ਬਹੁਤ ਹੀ ਆਲੇ ਦੁਆਲੇ ਖੜ੍ਹ ਕੇ ਖਾ ਰਹੇ ਸੀ ਅਤੇ ਅਸੀਂ ਵੀ ਖਾ ਰਹੇ ਸੀ। ਹੁਣ ਆਪਾਂ ਦੇਖ ਰਹੇ ਹਾਂ ਤਾਂ ਦਿਲ ਦੁਬਾਰਾ ਕਰਦਾ ਹੈ ਕਿ ਦੁਬਾਰਾ ਇਹ ਚੀਜ਼ ਖਾਈਏ। ਬਹੁਤ ਟੇਸਟੀ ਸੀ, ਬਹੁਤ ਸਵਾਦਿਸ਼ਟ ਸੀ। ਲਓ ਜੀ, ਆਪਾਂ ਲੈ ਕੇ ਚਲੇ ਗਏ ਅੱਗੇ। ਮੇਰਾ ਦਿਲ ਕਰਦਾ ਸੀ ਕਿ ਹਰ ਇੱਕ ਸਟਾਲ ਦੇ ਵਿੱਚੋਂ ਇੱਕ ਇੱਕ ਚੀਜ਼ ਖਰੀਦਾਂ, ਪਰ ਜ਼ੋਰ ਨਹੀਂ ਚੱਲਦਾ ਸੀ ਕਿਉਂਕਿ ਚੀਜ਼ਾਂ ਬਹੁਤ ਜ਼ਿਆਦਾ ਸੀ। ਅਤੇ ਆਹ ਦੇਖੋ, ਇੱਕ ਪਿਲਰ ਦਿਖਾ ਰਹੇ ਸੀ, ਇਹ ਪਿਲਰ ਦੇ ਨਾਲ ਦੇਖੋ ਕਿੰਨਾ ਵਧੀਆ ਇਹ ਪੀਲ ਹੋ ਰਹੀਆਂ ਸੀ, ਚਾਹੇ ਬੰਦ ਗੋਭੀ ਹੋਵੇ, ਚਾਹੇ ਕੋਈ ਵੀ ਚੀਜ਼ ਹੋਵੇ, ਆਲੂ ਹੋਵੇ ਜਾਂ ਹੋਰ ਕੋਈ ਚੀਜ਼ ਹੋਵੇ, ਕੈਰਟ ਹੋਵੇ, ਰੈਡਿਸ਼ ਹੋਵੇ, ਬਹੁਤ ਵਧੀਆ ਚੀਜ਼ਾਂ ਸੀਆਂ ਜੀ। ਬਹੁਤ ਖੁਸ਼ੀ ਮਿਲੀ ਅਤੇ ਅਸੀਂ ਇੱਥੇ ਬੈਠੇ, ਇੱਥੇ ਬੈਠ ਕੇ ਆਪਾਂ ਇੰਜੋਏ ਕੀਤਾ। ਜੋ ਆਪਾਂ ਸਨੈਕਸ ਲਏ ਸੀ, ਗਰਮਾ ਗਰਮ ਖਾਧੇ, ਬੈਠ ਕੇ ਖਾ ਕੇ ਆਪਾਂ ਚੱਲ ਪਏ ਜੀ ਅੱਗੇ ਅੱਗੇ। ਸ਼ੂਜ਼, ਚੱਪਲਸ ਵਗੈਰਾ ਬਹੁਤ ਵਧੀਆ ਲੱਗੀਆਂ ਹੋਈਆਂ ਸੀਆਂ ਅਤੇ ਬਹੁਤ ਇੱਥੇ ਵੀ ਸਾਨੂੰ ਦੂਸਰੇ ਦਿਨ ਵੀ ਕਾਫੀ ਟਾਈਮ ਲੱਗ ਗਿਆ। ਅਤੇ ਇਸ ਤੋਂ ਬਾਅਦ ਆਪਾਂ ਜੀ ਟੈਕਸੀ ਕੀਤੀ, ਟੈਕਸੀ ਕਰਕੇ ਵਾਪਸ ਆਪਣੇ ਘਰ ਆ ਗਏ ਅਤੇ ਬਹੁਤ ਹੀ ਖੁਸ਼ੀ ਮਿਲੀ ਸਾਨੂੰ ਬਾਜ਼ਾਰ ਜਾ ਕੇ। ਓਕੇ ਜੀ, take care, bye bye and ਸਤਿ ਸ਼੍ਰੀ ਅਕਾਲ। ਆਪਣਾ।